ਵੇਖੋ, ਸਾਡੀਆਂ ਪੰਜਾਂ ਜ਼ਿਲ੍ਹਿਆਂ ਦੀਆਂ ਜਿਹੜੀਆਂ ਉਹ ਮੰਗਾਂ ਲਗਭਗ ਸਾਂਝੀਆਂ ਹੀ ਆ, ਕਿਉਂਕਿ ਅਸੀਂ ਸਾਰੇ ਬਾਰਡਰ ਡਿਸਟ੍ਰਿਕਟ ਦੇ ਉੱਤੇ ਪੈਂਦੇ ਆ। ਸਾਰੇ ਜ਼ਿਲ੍ਹਿਆਂ 'ਚ ਸਾਡੀ ਪੈਡੀ ਸਰਪਲਸ ਹੁੰਦੀ ਆ, ਪਰ ਪਿਛਲੇ ਸਾਲਾਂ 'ਚ ਸਰਕਾਰ ਇਹ ਕਰਦੀ ਰਹੀ ਵੀ ਜਿੰਨੀ ਕੁ ਅਸੀਂ ਪੈਡੀ ਕਵਰ ਕਰਨੀ ਹੁੰਦੀ, ਉਹ ਤੋਂ ਜ਼ਿਆਦਾ ਪੈਡੀ ਦੇ ਆਰਓ ਕੱਟੇ ਜਾਂਦੇ ਸੀ। ਔਰ ਉਹ ਜਦੋਂ ਲੈਣ ਆ ਜਾਂਦੇ ਸੀ, ਉਹ ਪੈਡੀ ਗਿੱਲੀ ਵੱਤੀ ਜਿਹੜੀ ਸਾਰੀ ਪੈਂਦੀ, ਨਾਲ ਸਾਡੇ ਅੰਦਰਾਂ 'ਚ ਵੀ ਜਾਂਦੀ ਸੀ। ਉਹ ਇੱਕ ਵੱਡਾ ਕਾਰਨ ਬਣਿਆ ਜਿਹੜਾ ਸਾਡੇ ਕੋਲ ਪਿਛਲੇ ਸਾਲ ਬਹੁਤ ਵੱਡਾ ਨੁਕਸਾਨ ਸ਼ੈਲਰਾਂ ਦਾ ਹੋਇਆ। ਇਸ ਕਰਕੇ ਅਸੀਂ ਸਾਰਿਆਂ ਨੇ ਇੱਕ ਮੰਚ ਤੇ ਇਕੱਠੇ ਹੋ ਕੇ ਇਹ ਆਵਾਜ਼ ਬੁਲੰਦ ਕੀਤੀ ਹੈ ਵੀ ਅਸੀਂ ਜਿਹੜੇ ਆ ਉਹ ਪੋਰਟਲ ਤੇ ਜਾਂ ਐਰਕਾਂ ਪੇਪਰ ਨਹੀਂ ਚਾੜਾਂਗੇ, ਸਰਕਾਰ ਦੀ ਮਿਲਿੰਗ ਅਸੀਂ ਨਹੀਂ ਕਰਨੀ, ਕਿਉਂਕਿ ਜਿੰਨੀਆਂ ਮੰਗਾਂ ਵਾ ਸਾਡੀਆਂ ਉੱਤੇ ਸਰਕਾਰ, ਪੰਜਾਬ ਸਰਕਾਰ ਵੀ, ਸੈਂਟਰ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਜਿਹੜੇ ਆ ਉਹ ਸਰਕਾਰ ਦੇ ਨਾਲ ਕੋਈ ਕੋਆਪਰੇਸ਼ਨ ਨਹੀਂ ਕਰਾਂਗੇ।
ਕੋਈ ਅੱਜ ਤੁਸੀਂ ਮਾਝਾ ਦੁਆਬਾ 'ਚ ਨਵੀਂ ਬਾਡੀ ਦਾ ਵੀ ਗਠਨ ਕੀਤਾ ਵਾ?
ਹਾਂ, ਯੈਸ, ਕਿਉਂਕਿ ਇਹ ਜਿਹੜੀ ਇਹ ਸਾਡੀ ਅੱਗੇ ਵੀ ਆਵਾਜ਼ ਜਿਹੜੀ ਆ ਉਹ ਉੱਥੋਂ ਤੱਕ ਨਹੀਂ ਪਹੁੰਚਦੀ ਸਰਕਾਰ ਤੱਕ, ਕਿਉਂਕਿ ਸਾਡੇ ਇੱਧਰ ਸ਼ੈਲਰਾਂ ਦੀ ਗਿਣਤੀ ਕੁਛ ਘੱਟ ਸੀ ਤੇ ਦੂਜੇ ਬਰਨਾਲਾ ਉੱਧਰ ਸੰਗਰੂਰ ਸਾਈਡ ਇੱਧਰ ਉੱਧਰ ਜ਼ਿਆਦਾ ਸੀ। ਪਰ ਇਸ ਵੇਲੇ ਜਿਹੜੇ ਆ ਉਹ ਸਾਡੇ ਪੰਜ ਜ਼ਿਲ੍ਹੇ ਅਸੀਂ ਇੱਕ ਮੰਚ ਤੇ ਇਕੱਠੇ ਹੋ ਗਏ ਆ। ਉਹਦੇ 'ਚ ਅਸੀਂ ਪੰਜਾਂ ਜ਼ਿਲ੍ਹਿਆਂ ਦੇ ਪੰਜੇ ਜਿਹੜੇ ਪ੍ਰੈਜ਼ੀਡੈਂਟ ਆ, ਉਹਨਾਂ ਦੀ ਇੱਕ ਕਮੇਟੀ ਬਣਾਤੀ ਹੈ। ਉਹ ਕੋਈ ਵੀ ਅਗਾਂਹ ਸਰਕਾਰ ਦੇ ਨਾਲ ਗੱਲ ਕਰਨੀ ਆ, ਉਹ ਇੱਥੋਂ ਦੀ ਇਹਨਾਂ ਜ਼ਿਲ੍ਹਿਆਂ ਦੀ ਨੁਮਾਇੰਦਗੀ ਕਰੂਗੀ ਉੱਥੇ।
ਕਿਹੜੇ ਕਿਹੜੇ ਜ਼ਿਲ੍ਹੇ ਆ ਜੀ ਸ਼ਾਮਲ ਹੋਏ?
ਉਹਦੇ 'ਚ tarn Taran, amritsar, ਗੁਰਦਾਸਪੁਰ, ਪਠਾਨਕੋਟ ਤੇ ਹੁਸ਼ਿਆਰਪੁਰ।
ਤੇ ਸਰਕਾਰ ਤੋਂ ਤੁਹਾਡੀ ਕੀ ਮੰਗ ਹੈਗੀ ਮੇਨ?
ਸਰਕਾਰ ਕੋਲ ਇਹ ਜੀ ਵੀ ਇੱਕ ਤੇ ਜਗ੍ਹਾ ਦੀ ਘਾਟ ਆ। ਅਸੀਂ ਚੌਲ ਕਿੱਥੇ ਲਾਉਣੇ ਜੇ ਜਗ੍ਹਾ ਨਹੀਂ ਹੈਗੀ? ਤੇ ਸਾਡੀਆਂ ਲੈਵੀ ਦੇ ਸਾਡੇ ਸਿਕਿਉਰਿਟੀ ਸਾਡੀ ਪਿਛਲਾ ਬੈਲੈਂਸ ਆ ਜੀ, ਯੀਲਡ ਜਿਹੜੀ ਆ ਉਹ ਸਾਡੇ ਬਹੁਤ ਘੱਟ ਨਿਕਲਦੀ ਆ। ਬਿਜਲੀ ਦਾ ਜਿਹੜਾ ਰੇਟ ਆ ਉਹ ਸਰਕਾਰ ਨੇ 5 ਰੁਪਏ ਯੂਨਿਟ ਦੇਣਾ ਸੀ, ਉਹ ਸਾਨੂੰ 7 ਰੁਪਏ ਦੇ ਲਾਗੇ ਬੰਨੇ ਆਇਆ ਪੈ ਰਿਹਾ ਵਾ। ਇਹੋ ਜਿਹੀਆਂ ਸਾਡੀਆਂ ਬਹੁਤ ਸਾਰੀਆਂ ਡਿਮਾਂਡ ਜਿਹੜੀ ਸਰਕਾਰ ਨੂੰ ਪਤਾ, ਪਰ ਪੰਜਾਬ ਸਰਕਾਰ ਇਹੋ ਜਿਹੀ ਉਹਨਾਂ ਨੇ ਆਪਣੇ ਲੈਵਲ ਵਾਲੀ ਮੰਗ ਵੀ ਕੋਈ ਪੂਰੀ ਨਹੀਂ ਕੀਤੀ। ਇਹ ਸਰਕਾਰ ਜਿਹੜੀ ਆ, ਵਿਦਇਨ ਫਿਊ ਡੇਜ਼ ਤੁਹਾਨੂੰ ਪਤਾ ਲੱਗ ਜਾਣਾ, ਜਦੋਂ ਸੜਕਾਂ ਦੇ ਪ੍ਰੋਕਿਉਰਮੈਂਟ ਨਹੀਂ ਹੋਣੀ ਤੇ ਜਿਹੜੇ ਲਾਅ ਐਂਡ ਆਰਡਰ ਦਾ ਮਸਲਾ ਬਣੇਗਾ ਤੇ ਫਿਰ ਇਹ ਜਿਹੜੀ ਆ ਸਾਡੇ ਨੇੜੇ ਤੇੜੇ ਆਏਗੀ ਸਰਕਾਰ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਔਰ ਕੀ ਕਹਿਣਾ ਚਾਹੁੰਦੇ ਜੀ ਇਸ ਮੀਟਿੰਗ ਵਿੱਚ?
ਮੇਰਾ ਨਾਮ ਨਵੀਨ ਗੁਪਤਾ, tarn taran ਰਾਈਸ ਮਿਲ ਤੋਂ ਮੈਂ ਬਿਲੋਂਗ ਕਰਦਾ। ਅਸੀਂ ਅੱਜ ਮਾਝਾ ਦੁਆਬਾ ਸਾਰੇ ਰਾਈਸ ਮਿਲਰ ਇਕੱਠੇ ਹੋਏ ਹਾਂ। ਸਾਡੀਆਂ ਸਰਕਾਰ ਕੋਲੋਂ ਕੁਝ ਮੰਗਾਂ ਸੀਗੀਆਂ ਜਿਹੜੀਆਂ ਸਰਕਾਰ ਨਹੀਂ ਮੰਨਦੀ। ਲੈਵੀ ਸਿਕਿਉਰਿਟੀ ਸਾਡੀ ਰਹਿੰਦੀ ਹੈ 11-11 ਲੱਖ ਰੁਪਈਆ, ਉਹ ਸਰਕਾਰ ਵਾਪਸ ਨਹੀਂ ਦੇ ਰਹੀ। ਬੀਜੀ ਬੈਂਕ ਗਰੰਟੀ, ਸਰਕਾਰ ਕਹਿੰਦੀ ਹੈ ਬੈਂਕ ਗਰੰਟੀ ਦਿਓ। ਬੈਂਕ ਗਰੰਟੀ ਸਾਡੀ ਕਿਸ ਚੀਜ਼ ਦੀ ਦਈਏ ਜਦੋਂ ਅਸੀਂ ਹਰ ਸਾਲ ਸਭ ਤੋਂ ਪਹਿਲੇ ਰਾਈਸ ਭੁਗਤਾਉਂਦੇ ਹਾਂ? ਬੈਂਕ ਗਰੰਟੀ ਦਿਓ, ਸਾਡੇ ਕੋਲ ਉਹਨਾਂ ਦੇ ਪੱਲੇ ਕੁਛ ਰਿਹਾ ਹੀ ਨਹੀਂ ਸਰਕਾਰ ਤੋਂ, ਸਾਨੂੰ ਅਸੀਂ ਬੈਂਕ ਗਰੰਟੀ ਦੇ ਸਕੀਏ ਸਰਕਾਰ ਨੂੰ। ਅਸੀਂ ਅੱਜ ਦੁਆਬਾ ਔਰ ਮਾਝਾ ਸਾਰੇ ਪੰਜੇ ਜ਼ਿਲ੍ਹੇ ਇਕੱਠੇ ਹੋਏ ਆ ਇਸੇ ਕਰਕੇ ਵੀ ਨਾ ਸਾਡੇ ਕੋਲ ਸਪੇਸ ਆ ਸਰਕਾਰ ਕੋਲ, ਨਾ ਸਰਕਾਰ ਸਾਡੀ ਕੋਈ ਮੰਗ ਮੰਨ ਰਹੀ ਆ, ਨਾ ਕੋਈ ਸਾਡੇ ਮਤਲਬ ਲੈਵੀ ਸਿਕਿਉਰਿਟੀ ਦੇ ਰਹੀ ਆ। ਅਸੀਂ ਕੋਈ ਮਤਲਬ ਐਗਰੀਮੈਂਟ ਨਹੀਂ ਕਰਨਾ, ਕੁਛ ਨਹੀਂ ਕਰਨਾ। ਸਰਕਾਰ ਜਿੱਥੇ ਆਪਣੇ ਮਰਜ਼ੀ ਪਲੰਥਾਂ ਦੇ ਆਪਣੇ ਲਵਾ ਲੇ ਪੈਡੀ, ਜੇ ਸਾਨੂੰ ਵਾਰਾ ਖਾਊਗਾ ਉਹਨਾਂ ਦਾ ਪਲੰਥਾ ਚੁੱਕ ਕੇ ਮਿਲਿੰਗ ਕਰ ਦਿਆਂਗੇ ਉਹਨਾਂ ਦੇ, ਨਹੀਂ ਖਾਊਗਾ ਤੇ ਅਸੀਂ ਆਰਾਮ ਨਾਲ ਬੈਠੇ ਆ, ਤੇ ਉਹ ਆਪਣੇ ਘਰ, ਸਰਕਾਰ ਆਪਣੇ ਘਰ ਬੈਠੇ।
ਆਉਣ ਟਾਈਮ 'ਚ ਕੀ ਮਤਲਬ ਜੇ ਤੁਹਾਡੀ ਮੰਗਾਂ ਨਹੀਂ ਪੂਰੀਆਂ ਤੇ ਕਿਸ ਤਰ੍ਹਾਂ ਦਾ ਅੱਗੇ ਲਿਖਿਆ ਜਾਏਗਾ ਪ੍ਰੋਗਰਾਮ?
ਸਰ, ਹਜੇ ਤੇ ਫਿਲਹਾਲ ਅਸੀਂ ਦੁਆਬਾ ਮਾਝਾ ਇਕੱਠੇ ਹੋਏ ਆ। ਜੇ ਆਉਣ ਵਾਲੇ ਟਾਈਮ 'ਚ ਨਹੀਂ ਮੰਗਾਂ ਮੰਨਦੀਆਂ, ਅਸੀਂ ਪੂਰਾ ਪੰਜਾਬ ਇਕੱਠਾ ਹੋਵਾਂਗੇ, ਪੂਰੇ ਪੰਜਾਬ ਸੰਘਰਸ਼ ਚੱਲੂਗਾ, ਕਿਸਾਨ ਆਪੇ ਸੜਕਾਂ ਤੇ ਆਉਣਗੇ। ਇਹ ਸਰਕਾਰ ਵੇਖੂਗੀ ਕਿਸਾਨਾਂ ਨੂੰ ਕਿਸ ਤਰ੍ਹਾਂ, ਕਿਸਾਨ ਭਰਾ ਸਾਡੇ ਆ, ਉਹਨਾਂ ਦਾ ਕੀ ਕਸੂਰ ਆ ਵਿਚਾਰਿਆਂ ਦਾ, ਉਹਨਾਂ ਦੇ ਪੈੜੀ ਆ। ਆਪੇ ਵੇਖੂਗੀ ਵੀ ਕਿਸ ਤਰ੍ਹਾਂ ਪੰਜਾਬ ਸਰਕਾਰ ਨੇ ਸੰਭਾਲਣਾ ਉਹਨਾਂ ਨੂੰ ਜਾਂ ਕੀ ਕਰਨਾ। ਅਸੀਂ ਕੋਈ ਵੀ ਐਗਰੀਮੈਂਟ ਨਹੀਂ ਕਰਨਾ।
ਹਾਂਜੀ ਸਰ, ਤੁਸੀਂ ਇਸ ਮੀਟਿੰਗ 'ਚ ਕਿੱਥੋਂ ਆਏ ਜੀ ਔਰ ਕੀ ਨਾਮ ਤੁਹਾਡਾ?
ਮੈਂ ਅਜੀਤ ਨਾਰੰਗ, ਜ਼ਿਲ੍ਹਾ ਪ੍ਰਧਾਨ, ਡਿਸਟ੍ਰਿਕਟ ਹੁਸ਼ਿਆਰਪੁਰ। ਅਸੀਂ ਅੱਜ ਤਨੇਜਾ ਜੀ ਦੇ, ਜਿਹੜੇ ਸਾਡੇ tarn taran ਜ਼ਿਲ੍ਹੇ ਦੇ ਰਾਈਸ ਮਿਲਰ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਦੇ ਸੱਦੇ ਤੇ tarn taran ਵਿੱਚ ਆਏ ਹਾਂ। ਇਹਨਾਂ ਨੇ ਬੜਾ ਅੱਛਾ ਉਪਰਾਲਾ ਕੀਤਾ ਕਿ ਪੰਜਾਂ ਜ਼ਿਲ੍ਹਿਆਂ ਦੀ ਜਿਹੜੇ ਮਿਲਰਸ ਨੇ, ਸਾਥੀ ਨੇ, ਉਹਨਾਂ ਨੂੰ ਇਕੱਠਿਆਂ ਕੀਤਾ। ਸਾਡੀ ਸਰਕਾਰ ਦੇ ਨਾਲ ਇੱਕ ਬਹੁਤ ਵੱਡੀ ਤਕਰਾਰ ਚੱਲ ਰਹੀ ਹੈ। ਸਰਕਾਰ ਨੂੰ ਅਸੀਂ ਮੈਮੋਰੈਂਡਮ ਆਪਣੇ ਲਿਖ ਕੇ ਦਿੱਤੇ ਨੇ ਔਰ ਅਸੀਂ ਬਾਈਕਾਟ ਕੀਤਾ ਪਿਆ ਕਿ ਅਸੀਂ ਕੋਈ ਸਰਕਾਰ ਨਾਲ ਕੰਮ ਨਹੀਂ ਕਰਨਾ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਸਾਡੇ ਸਰਕਾਰ ਫੋਰਟੀਫਾਈਡ ਇੱਕ ਐਸੀ ਚਾਵਲ ਹੈ, ਉਹ ਬਣਵਾਉਂਦੀ, 1% ਉਹਦੇ ਵਿੱਚ ਪਵਾਉਂਦੀ ਚਾਵਲ ਦੇ ਵਿੱਚ, ਜਿਹੜਾ ਕਿ ਅਸੀਂ ਕਿਸੇ ਜਿਹੜੀ ਉਹਨਾਂ ਦੀ ਗੌਰਮੈਂਟ ਦੀ, ਪੰਜਾਬ ਗੌਰਮੈਂਟ ਦੇ ਨੋਟੀਫਾਈਡ ਮਿੱਲਾਂ ਨੇ, ਉਹਨਾਂ ਕੋਲ ਖਰੀਦਣੀ ਹੁੰਦੀ ਹੈ ਔਰ ਉਸ ਨੂੰ 1% ਮਿਕਸ ਕਰਨਾ। ਸਾਡਾ ਕੰਮ ਸਿਰਫ ਮਿਕਸ ਕਰਨਾ ਹੈ। ਲੇਕਿਨ ਇਹ 6-6 ਮਹੀਨੇ ਬਾਅਦ, ਸਾਲ-ਸਾਲ ਬਾਅਦ FCI ਸਾਨੂੰ ਰਿਜੈਕਟ ਕਰ ਦਿੰਦੀ ਹੈ ਕਿ ਇਹਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਵਿੱਚ ਫਲਾਨੀ ਚੀਜ਼ ਘੱਟ ਹੈ। ਸਾਡਾ ਜਿਹਦੇ ਵਿੱਚ ਕੋਈ ਕਸੂਰ ਨਹੀਂ ਹੁੰਦਾ ਔਰ ਅਸੀਂ ਉਹਦੇ ਖਿਲਾਫ ਹਾਂ। ਅਸੀਂ ਇਹ ਕਹਿੰਦੇ ਹਾਂ ਕਿ ਇਸ ਨੂੰ ਬੰਦ ਕਰਤਾ ਜਾਵੇ। ਦੂਸਰਾ, ਸਾਡੇ ਜਿਹੜੇ 2000 ਰੁਪਏ ਦੇ ਕਰੀਬ, 2000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲ ਰਹਿੰਦਾ ਹੈ। ਸਾਡੇ ਬਾਰਦਾਨੇ ਦੀ ਜਿਹੜੀ ਕਸਾਈ ਹੈ, ਉਹ 7 ਰੁਪਏ 32 ਪੈਸੇ ਸਾਨੂੰ ਦਿੰਦੀ, ਜਿਹੜਾ ਅੱਧਾ ਬਾਰਦਾਨਾ ਅਸੀਂ ਮੰਡੀਆਂ ਦੇ ਵਿੱਚ ਆਪਣੇ ਕੋਲ ਲਗਾਉਂਦੇ ਹਾਂ, ਅੱਧਾ ਸਰਕਾਰ ਲਗਾਉਂਦੀ ਹੈ, ਉਹਦੀ ਸਾਨੂੰ ਕਸਾਈ ਨਹੀਂ ਦਿੱਤੀ ਗਈ। ਦੂਜੀ, ਸਾਡੀ 10 ਰੁਪਏ ਕੁਇੰਟਲ ਸਾਨੂੰ ਛੜਾਈ ਦਿੰਦੀ ਹੈ ਸਰਕਾਰ ਪੈਡੀ ਨੂੰ ਛੜਨ ਵਾਸਤੇ, ਜਦ ਕਿ ਸਾਡਾ ਖਰਚਾ ਬਹੁਤ ਜ਼ਿਆਦਾ ਪੈਂਦਾ ਹੈ। ਸਾਡੀ ਮੰਗ ਹੈ ਕਿ ਔਰ ਸਾਨੂੰ 25 ਸਾਲ ਤੋਂ ਜਦੋਂ ਤੋਂ ਕੰਮ ਚੱਲਿਆ 10 ਰੁਪਏ ਕੁਇੰਟਲ ਦਿੰਦੇ ਆ। ਬਿਜਲੀ ਦੇ ਖਰਚੇ ਬਹੁਤ ਪੈ ਗਏ ਨੇ, ਬਿਜਲੀ ਦੇ ਰੇਟ ਵੱਧ ਗਏ ਨੇ, ਲੇਬਰਾਂ ਵੱਧ ਗਈਆਂ, ਤਨਖਾਹਾਂ ਵੱਧ ਗਈਆਂ, ਹਰ ਚੀਜ਼ ਵੱਧ ਗਈ। ਸਰਕਾਰ ਦੇ ਆਪਣੇ ਜਿਹੜੇ ਇੰਕਰੀਮੈਂਟ ਜਿਹੜੀਆਂ ਹਰ ਸਾਲ ਹੁੰਦੀਆਂ, ਲੇਕਿਨ ਸਾਡੀ 10 ਰੁਪਏ ਤੋਂ ਵਧਾਈ ਨਹੀਂ ਜਾਂਦੀ। ਸਾਡੀ ਮੰਗ ਹੈ ਕਿ ਸਾਡੀ 50 ਰੁਪਏ ਕਮ ਸੇ ਕਮ ਛੜਾਈ ਕੀਤੀ ਜਾਵੇ।
ਮੈਂ ਬਲਵਿੰਦਰ ਸਿੰਘ ਹਰੂਵਾਲ, ਪ੍ਰਧਾਨ ਜ਼ਿਲ੍ਹਾ ਗੁਰਦਾਸਪੁਰ ਰਾਈਸ ਮਿਲ ਐਸੋਸੀਏਸ਼ਨ। ਅਸੀਂ ਅੱਜ ਸਰਦਾਰ ਸਾਡੇ ਅਵਤਾਰ ਸਿੰਘ ਜੀ ਤਨੇਜਾ ਜੀ, ਜਿਹੜੇ ਸਾਡੇ tarn taran ਐਸੋਸੀਏਸ਼ਨ ਦੇ ਪ੍ਰਧਾਨ ਆ, ਸਾਡੇ ਪੰਜ ਜ਼ਿਲ੍ਹਿਆਂ ਦੀ ਅੱਜ ਮੀਟਿੰਗ ਹੋਈ ਆ। ਮੀਟਿੰਗ ਤਾਂ ਕੀਤੀ ਆ ਕਿ ਸਾਡੀਆਂ ਦੂਜਿਆਂ ਪੰਜਾਬ ਦੇ ਜ਼ਿਲ੍ਹਿਆਂ ਨਾਲੋਂ ਜਿਹੜੀਆਂ ਡਿਮਾਂਡਾਂ ਹੀ ਵੱਖਰੀਆਂ ਨੇ, ਕਿ ਸਾਡੇ ਜਿਹੜੀ ਹਾਈਬ੍ਰਿਡ ਵੈਰਾਈਟੀ ਆ ਬਹੁਤ ਹੁੰਦੀ ਹੈ, 70 ਫੁੱਟ ਲਾਈ ਹੈ ਲੋਕਾਂ ਨੇ, ਉਹ ਸਬਜ਼ੀ ਵਾਲਾ ਇਲਾਕਾ ਆ। ਇਸ ਕਰਕੇ ਸਾਨੂੰ ਇਹਨਾਂ ਪਿਛਲੇ ਸਾਲ ਵੀ ਅਸੀਂ ਜਦੋਂ ਸੈਲਿੰਗ ਕੀਤੀ ਸੀ, ਸਾਨੂੰ ਬਹੁਤ ਵੱਡਾ ਘਾਟਾ ਪਿਆ।
ਕਿ ਇਹਦੇ ਜਿਹੜੀ ਯੀਲਡ ਆ ਉਹ 60 ਕਿਲੋ ਨਿਕਲੀ ਆ, ਸਰਕਾਰ ਸਾਡੇ ਕੋਲ 67 ਕਿਲੋ ਮੰਗਦੀ ਆ। ਉਸ ਤੋਂ ਬਾਅਦ ਸਰਕਾਰ ਨੇ ਸਾਡੇ ਨਾਲ ਦੋ ਤਿੰਨ ਸਾਡੀਆਂ ਮੰਗਾਂ ਜਿਹੜੀਆਂ ਜੋ ਪਹਿਲੋਂ ਆਲਰੇਡੀ ਮਿਲਦਾ ਸੀ ਜਾਂ ਸ਼ੈਲਿੰਗ ਸਾਡੀ ਪਹਿਲੋਂ 15 ਰੁਪਏ ਸੀ, ਹਰਿਆਣੇ 'ਚ 25 ਰੁਪਏ, 15 ਰੁਪਏ ਸਰਕਾਰ ਕੋਲ ਦੇ ਆ, ਸਾਨੂੰ ਉਹ ਵੀ ਬੜਾ ਘਾਟਾ ਪਿਆ। ਇਸੇ ਕਰਕੇ ਸਾਨੂੰ ਬਹੁਤ ਵੱਡੀਆਂ ਕਠਿਨਾਈਆਂ ਦੇ ਕਰਕੇ ਆਪਾਂ ਇਹ ਸੜਕਾਂ 'ਤੇ ਆਏ ਆ। ਆਪਾਂ ਫੈਸਲਾ ਕੀਤਾ ਕਿ ਜਿੰਨਾ ਕੁ ਸਰਕਾਰ ਸਾਡੀ ਯੀਲਡ ਨਹੀਂ ਘੱਟ ਕਰਦੀ ਜਾਂ ਸਾਡੀਆਂ ਮੰਗਾਂ ਨਹੀਂ ਮੰਨਦੀ। ਇੱਕ ਵੱਡੀ ਮੇਨ ਪ੍ਰੋਬਲਮ ਇਹ ਆ ਵੀ ਹੁਣ ਤੱਕ ਇੱਕ ਸਾਲ ਹੋ ਗਿਆ ਸਾਨੂੰ ਕਿ ਅਸੀਂ ਚੌਲ ਲਾ ਰਹੇ ਹਾਂ, ਜਗ੍ਹਾ ਹੀ ਨਹੀਂ ਹੈਗੀ ਸਰਕਾਰ ਦੇ ਕੋਲ। ਉਹਦੇ ਵਿੱਚ ਸਾਡਾ ਮੋਚਰ 12 ਮੋਚਰ ਵਾਲਾ ਚੌਲ ਲੱਗਾ, 100 ਰੁਪਈਆ ਸਾਨੂੰ ਕੁਇੰਟਲ ਦਾ ਪਰ ਘਾਟਾ ਪਿਆ। ਇਸ ਕਰਕੇ ਅਸੀਂ ਮਿੱਲਾਂ ਬਹੁਤ ਰਾਈਸ ਮਿਲ ਕ੍ਰਾਈਸਿਸ ਘਾਟੇ 'ਚ ਗਏ ਹਾਂ। ਇਸ ਕਰਕੇ ਅਸੀਂ ਫੈਸਲਾ ਕੀਤਾ ਕਿ ਨਵੇਂ ਸੀਜ਼ਨਾਂ ਤੇ ਸਰਕਾਰ ਦੀ ਸੀਐਮਆਰ ਦਾ ਨਾ ਸੈਲਿੰਗ ਤੇ ਲਾਂਗੇ, ਨਾ ਅਲਾਟਮੈਂਟ ਕਰਾਵਾਂਗੇ, ਨਾ ਐਗਰੀਮੈਂਟ ਕਰਾਂਗੇ।